ਲੈ, ਸਾਹਮਣੇ ਉਹਨਾਂ ਦੇ ਪਿੰਡ ਹੈਗੇ ਪਾਕਿਸਤਾਨ, ਮੇਰੇ ਭਾਈਆਂ ਦੇ ਪਿੰਡ, ਜਿਹੜੇ ਮੁਸਲਿਮ ਭਾਈ ਆ ਸਾਡੇ, ਉਹਨਾਂ ਦੇ ਪਿੰਡ। ਇਹ ਸਾਰੀ ਤਾਰ ਲੱਗੀ ਆ। ਚਲੋ ਬਾਬੇ ਦੇ ਨਾਂ ਤੇ ਨਾ ਹੁੰਦਾ ਤਾਂ ਅੱਜ ਆਹ ਪਿੱਪਲ ਵੀ ਨਹੀਂ ਸੀ ਰਹਿਣਾ, ਬੋਹੜ ਵੀ ਨਹੀਂ ਸੀ, ਪੱਟ ਦੇਣਾ ਸੀ ਆਪਾਂ। ਹੁਣ ਤਾਂ ਜਾਂ ਕੋਈ ਗੱਡੀ ਲੰਘ ਜਾਂਦੀ ਜਾਂ ਮੋਟਰਸਾਈਕਲ ਫਰ ਫਰ ਕਰਕੇ ਲੰਘ ਜਾਂਦੇ ਆ। ਕੱਚੇ ਰਸਤੇ ਸੀ, ਧੂੜਾਂ ਪੱਟਦੇ ਆਉਂਦੇ ਸੀ ਗੱਡੇ ਜਾਂ ਕੁਛ ਵੀ, ਜਾਂ ਅਸੀਂ ਸਕੂਲ ਜਾਂਦੇ ਸੀ ਤੇ ਉਦੋਂ ਜਦੋਂ ਬੱਚੇ ਥੱਕ ਜਾਂਦੇ, ਆਹ ਬੈਂਚ ਤਾਂ ਹੁੰਦੇ ਨਹੀਂ ਸੀ, ਇਸ ਤਰ੍ਹਾਂ ਖੜ੍ਹ ਕੇ, ਖੜ੍ਹ ਜਾਣਾ ਦਰਖਤ ਦੇ ਤੇ ਇਸ ਤਰ੍ਹਾਂ ਨਲਕੇ ਚੱਲਦੇ ਹੁੰਦੇ ਸੀ, ਜਿਵੇਂ ਆਹ ਖੜ੍ਹਾ, ਇੱਥੋਂ ਪਾਣੀ ਪੀ ਲੈਣਾ, ਫੇਰ ਤੁਰ ਪੈਣਾ। ਰੌਣਕ ਰੌਣਕ ਹੁੰਦੀ, ਦੇਖ ਲੈਣਾ, ਇੱਥੋਂ ਬੈਠਿਆਂ ਦੇਖ ਲੈਣਾ ਕਿ ਉਹ ਫਲਾਨਾ ਆਉਂਦਾ, ਰੁਕ ਜੀਂ, ਉਹਨਾਂ ਨੂੰ ਨਾਲ ਲੈ ਜਾ, ਉਹਨਾਂ ਵਾਜਾਂ ਮਾਰਨੀਆਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅੱਜ border ਏਰੀਆ ਆਪਾਂ ਘੁੰਮ ਰਹੇ ਸੀਗੇ। ਕੱਲ੍ਹ ਤੁਸੀਂ ਦੇਖਿਆ ਰਾਜੋਕੇ ਤੱਕ ਆਪਾਂ ਗਏ ਤੇ ਲੇਟ ਹੋ ਗਏ ਸੀ। ਅੱਜ ਆਪਾਂ ਰਾਜੋਕੇ ਤੋਂ ਅੱਗੇ ਪਿੰਡ ਇੱਕ ਪਲੋਹ ਪੱਤੀ, ਤੁਸੀਂ ਦੇਖ ਲਿਆ ਹੋਣਾ ਥੰਬਨੇਲ ਤੇ, ਪਲੋਹ ਪੱਤੀ ਦੇਖਣਾ। ਤੇ ਰਸਤੇ 'ਚ ਨਾ ਆ ਇੰਨਾ ਸੋਹਣਾ ਬਾਗ ਆ, ਮੈਂ ਕਹਿੰਦਾ ਜਿੰਨੇ ਨਾ ਪੱਤੇ ਆ ਨਾ, ਉਸ ਤੋਂ ਜ਼ਿਆਦਾ ਫੁੱਲ ਲੱਗੇ ਆ। ਕਮਾਲ ਦੀ ਲੋਕੇਸ਼ਨ ਆ ਯਾਰ। ਇੱਥੇ ਮੈਂ ਇਹਨੂੰ ਬਾਗ ਨੂੰ ਦੇਖਣ ਖੜ੍ਹ ਗਿਆ। ਇਹ ਗੱਭੂ ਗੋਸ਼ਿਆਂ ਦਾ ਬਾਗ ਆ। ਆਹ ਦੇਖੋ ਕਿੰਨੇ ਸੋਹਣੇ ਫੁੱਲ ਆ, ਮਤਲਬ ਕਿਆ ਯਾਰ ਕੁਦਰਤ ਕੀ ਚੀਜ਼ ਆ ਹਨਾ। ਮਤਲਬ ਇਹ ਵੀ ਫੁੱਲਾਂ ਨੂੰ ਦੇਖ ਦੇਖ ਕੇ ਚਾਹੇ ਤੁਸੀਂ ਘੰਟਾ ਦੇਖੀ ਜਾਓ, ਕਿੰਨਾ ਸਕੂਨ ਆ ਇੱਥੇ। ਤਾਂ ਮੈਂ ਕਿਹਾ ਕਿ ਵੀਡੀਓ ਆਪਾਂ ਇੱਥੋਂ ਸ਼ੁਰੂ ਕਰਦੇ ਆਂ ਤੇ ਆਪਾਂ ਉਹ ਪਿੰਡ ਦੇਖਣਾ। ਉਹ ਇੰਜ ਕੱਲ੍ਹ ਬਾਈ ਦੱਸਦੇ ਸੀ ਉੱਥੇ ਰਾਜੋਕੇ ਤੋਂ, ਉਹ ਦੱਸਦੇ ਸੀ, ਕਹਿੰਦੇ ਕਿ ਇਹ ਜਿਹੜਾ ਪਿੰਡ ਆ ਨਾ ਪਲੋਹ ਪੱਤੀ, ਇਹਦੇ ਮਤਲਬ ਤਾਰ ਜਮਾਂ ਬਿਲਕੁਲ ਪਿੰਡ ਦੇ ਵਿੱਚ ਦੀ ਆ ਲੰਘਦੀ। ਉਹ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਰਸਤੇ ਜਾਂਦੇ ਲੋਕੇਸ਼ਨ ਵੀ ਦਿਖਾਵਾਂਗੇ। ਇੱਕ ਵਾਰ ਤੁਸੀਂ ਆਹ ਬਾਗ ਦੇਖ ਲਓ, ਇਹਦੇ ਨਜ਼ਾਰੇ ਦੇਖ ਲਓ। ਤੁਹਾਨੂੰ ਸ਼ਾਇਦ ਵੀਡੀਓ 'ਚ ਕਿਹੋ ਜਿਹਾ ਦਿਸੇ, ਪਰ ਘੈਂਟ ਆ। ਆਪਾਂ ਹੁਣ ਚੱਲਦੇ ਹਾਂ ਨਾ, ਪਲੋਹ ਚੱਲਦੇ ਹਾਂ। ਇਹ ਵੀਰਾ ਮਿਲਿਆ ਆਪਾਂ ਨੂੰ, ਗੁਰਪ੍ਰੀਤ ਸਿੰਘ, ਹੈ ਨਾ?
ਹਾਂਜੀ, ਗੁਰਪ੍ਰੀਤ ਸਿੰਘ।
ਤੁਹਾਡਾ ਪਿੰਡ ਕਿਹੜਾ?
ਆਪਣਾ ਪਿੰਡ ਮਹਿਮੂਦਪੁਰਾ ਹੈ ਜੀ।
ਮਹਿਮੂਦਪੁਰਾ।
ਹਾਂਜੀ ਸਰ।
ਚਲੋ, ਤੁਹਾਡਾ ਪਿੰਡ ਲੰਘ ਕੇ ਤੇ ਅਸੀਂ ਅੱਗੇ ਜਾਵਾਂਗੇ।
ਅੱਛਾ ਸਰ।
ਠੀਕ ਆ?
ਠੀਕ ਹੈ ਸਰ।
ਤੇ ਜੇ ਆਉਂਦੇ ਟਾਈਮ ਲੱਗਿਆ ਤਾਂ ਤੁਹਾਡੇ ਕੋਲ ਹੋ ਕੇ ਆਵਾਂਗੇ। ਠੀਕ ਹੈ?
ਓਕੇ ਸਰ, ਕੋਈ ਗੱਲ ਨਹੀਂ, ਜ਼ਰੂਰ ਆਇਓ ਆਪਣੇ ਘਰੇ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ। ਇਹ ਕੀ ਨਾਂ ਕੀ ਹੈ ਤੇਰਾ?
ਇਹਦਾ ਨਾਂ ਹੈਗਾ ਸ਼ਿਵਜੋਤ ਸਿੰਘ।
ਅੱਛਾ, ਜਾਂਦਾ ਸਕੂਲ?
ਹਾਂਜੀ, ਹਾਂਜੀ, ਜਾਂਦਾ ਸਕੂਲ।
ਰਾਜੋਕੇ ਪਿੰਡ ਇਹ ਦਿਖਾਤਾ ਤੁਹਾਨੂੰ ਪਹਿਲੀ ਵੀਡੀਓ 'ਚ, ਜਾ ਕੇ ਦੇਖ ਲਿਓ। ਤਾਂ ਹੁਣ ਪਲੋਹ ਪੱਤੀ ਆ ਦੇਖੋ, ਆਹ ਪਿੰਡ ਆ, ਇਹ ਅਖੀਰਲਾ ਪਿੰਡ ਹੀ ਆ। ਰਾਜੋਕੇ ਤੋਂ ਵੀ border ਜਿਹੜਾ ਉਹ ਕਿਲੋਮੀਟਰ ਦੀ ਬਾਟ ਤੇ ਸੀਗਾ। ਤੇ ਆਹ ਡਰੇਨ ਜਿਹੀ ਪਾਰ ਕਰਕੇ ਆਪਾਂ ਅੱਗੇ ਦੇਖਦੇ ਆਂ ਮਾਹੌਲ ਚਾਲ ਕੀ ਆ। ਆਹ ਲੋਕਾਂ ਦੇ ਘਰ ਆ, ਇੱਕ ਉਹ ਵਿਚਾਰਿਆਂ ਦੇ ਇੱਕ ਉਹ ਘਰ ਆ ਹਨਾ, ਉਹ ਵੀ ਡਰੇਨ ਤੇ ਹੀ ਆ। ਹੁਣ ਉਹ ਸਾਹਮਣੇ ਦਿਸ ਰਿਹਾ ਨਾ, ਉਹ ਪਿੰਡ ਆਪਾਂ ਚੱਲਦੇ।
ਇੱਕ ਆਹ ਸੜਕ ਜਾਂਦੀ ਯਾਰ, ਇਹ ਕਿਹੜੇ ਪਿੰਡ ਨੂੰ ਜਾਂਦੀ ਹੋਊ? ਜਾਂ ਹੋਰ ਹੋ ਸਕਦਾ ਖੇਤਾਂ 'ਚ ਜਿਹੜੇ ਲੋਕ ਆ ਨਾ ਢਾਣੀਆਂ ਢੂਣੀਆਂ ਵਾਲੇ, ਇਹਨਾਂ ਦੇ ਘਰਾਂ ਨੂੰ ਇਹ ਜਾਂਦੀ ਹੋਊ ਸੜਕ। ਓ ਹੋ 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 ਹੋ, ਮਿੱਟੀ ਪਾ ਗਿਆ ਗੱਡੀਆਂ ਵਾਲੇ। ਆ ਹੌਲੀ ਚਲਾ ਲਾ ਭਾਈ ਤਾਂ। ਦੇਖ ਲੈ, ਇਹ ਕਿੰਨੀ ਬਾਰਿਸ਼ ਹੋਈ ਆ, ਫਿਰ ਵੀ ਮਿੱਟੀ ਪੈਂਦੀ ਪੈਂਦੀ ਆ। ਆਹ ਸਰਕਾਰੀ ਬਿਲਡਿੰਗ ਆ ਤੇ ਕਿਵੇਂ ਲਵਾਰਸ ਪਈ ਏ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਉਹ ਸਟਾਰਟਿੰਗ ਤੇ ਕਿੰਨਾ ਸੋਹਣਾ ਪਿੰਡ ਆ, ਆਹ ਵੱਡੇ ਵੱਡੇ ਘਰ ਆ। ਪਲੋਹ ਪੱਤੀ, ਮਤਲਬ ਪਲੋਹ ਪੱਤੀ ਨਾਂ ਹੀ ਕਿਹੋ ਜਿਹਾ ਇਹਦਾ, ਹਨਾ? ਸਬਜ਼ੀ ਸੁਬਜ਼ੀ ਨਹੀਂ ਬੀਜਦੇ ਇਹ ਲੋਕ, ਆਹੀ ਕਣਕ ਦੀ ਫਸਲ ਹੀ ਲਾਈ ਆ। ਆਲੂ ਉਲੂ ਵੀ ਹੈ ਨਹੀਂ, ਆਪਣੇ ਸਾਈਡ ਆਲੂ ਉਲੂ। ਉਹ ਦੇਖ, ਤਿੰਨ ਘਰ ਉਹ ਆ, ਹਨਾ, ਤਿੰਨ ਘਰ ਆ ਸਾਹਮਣੇ ਵਾਲੇ। ਮੈਂ ਨਾ ਇੱਥੋਂ ਰਾਜੋਕੇ ਤਾਂ 1 ਕਿਲੋਮੀਟਰ ਆ ਇੱਥੋਂ, ਇਸ ਪਿੰਡ ਤੋਂ। ਆ ਪਿੰਡ ਦਾ ਆ ਗਿਆ ਸ਼ੁਰੂਆਤ। ਆ ਜਿਹੜਾ ਰੋਡ ਆ ਇੱਥੇ, ਆ ਰੋੜਾ ਪਿਆ, ਇੱਥੇ ਲੁੱਕ ਪੈ ਜਾਊਗੀ, ਹਨਾ, ਫਿਰ ਆਉਣਾ ਜਾਣਾ ਸੌਖਾ ਹੋ ਜਾਊਗਾ। ਹਾਂ, ਇਹ ਪਿੰਡ ਦੀ ਫਿਰਨੀ ਆ ਜਿਹੜੀ ਆਪਾਂ ਜਾ ਰਹੇ ਹਾਂ। ਇਸ ਪਿੰਡ ਦਾ ਨਾ ਆਪਾਂ ਯਾਰ, ਇਸ ਪਿੰਡ ਦਾ ਸਕੂਲ ਵੀ ਦੇਖ ਕੇ ਆਉਣਾ ਅੱਜ। ਪਿੰਡ ਦਾ ਉੱਥੋਂ ਤੱਕ ਆਪਾਂ ਨੂੰ ਪਤਾ ਲੱਗ ਜੂ ਫਿਰਨੀ ਤੱਕ ਵੀ ਕਿੱਡਾ ਵੱਡਾ ਪਿੰਡ ਆ। ਆਹ ਗੁਰਦੁਆਰਾ ਸਾਹਿਬ ਵੀ ਹੈਗਾ। ਯਾਰ, ਆਹ ਖਾਂਸੀ ਹਟਦੀ ਨਹੀਂ। ਮੌਸਮ ਤਾਂ ਨਿਕਲ ਗਿਆ ਹੁਣ। ਅੱਗੋਂ ਮੁੜੂਗੀ ਫਿਰਨੀ ਕਿ ਨਹੀਂ ਮੇਰੇ ਹਿਸਾਬ ਨਾਲ ਤਾਂ, ਹੈਂ? ਹੈਂ? ਅੱਗੇ border ਆ ਗਿਆ। ਕੋਈ ਨਹੀਂ, ਪਿੰਡ border ਦਾ ਤਾਂ border ਹੀ ਹੋਊਗਾ, ਹੋਰ ਇੱਥੇ ਕੀ ਹੋਊਗਾ ਯਾਰ। ਇੱਕ ਗੱਲ ਹੈਗੀ ਆ, ਇੱਥੋਂ ਘਰਿਆਲੇ ਤੱਕ ਹੀ ਆ ਰੇਲ ਲਾਈਨ, ਕੋਈ ਰੇਲ ਲਾਈਨ ਨਹੀਂ ਲੰਘੀ ਆ ਜਿੰਨੇ ਪਿੰਡ ਆਪਾਂ ਦੇਖੇ ਆ, ਹਨਾ। ਆ ਪਿੰਡ ਦੀ ਇੱਧਰਲੀ ਵੀ ਆ ਕੱਚੀ ਫਿਰਨੀ ਆ। ਪਹਿਲਾਂ ਐ ਨਾ, ਪਹਿਲਾਂ ਐ ਇੱਟਾਂ ਉੱਟਾਂ ਲੱਗੀਆਂ। ਆਹ ਦੇਖੋ ਇੱਧਰ ਮਾਹੌਲ ਚਾਲ ਦੇਖੋ, ਕਿੰਨਾ ਮਤਲਬ ਸ਼ਾਂਤ ਮਾਹੌਲ ਆ ਪਿੰਡ ਦਾ। ਖੁੱਲ੍ਹੇ ਖੁੱਲ੍ਹੇ ਘਰ ਆ ਲੋਕਾਂ ਦੇ, ਤੇ ਇੱਟਾਂ ਉੱਟਾਂ ਪੁਰਾਣੀਆਂ ਲੱਗੀਆਂ।
ਕੋਈ ਬੰਦਾ ਨਹੀਂ ਦਿਸਿਆ ਪਿੰਡ 'ਚ, ਹਨਾ? ਅਜੇ ਤੱਕ ਤਾਂ ਕੋਈ ਨਹੀਂ ਮਿਲਿਆ। ਆਹ ਫੱਟਾ ਜਿਹਾ ਦਿਸਿਆ ਇੱਕ, ਇਹ ਵੀ ਸੁੰਨਾ ਹੀ ਪਿਆ, ਇਹ ਉਡੀਕਦਾ। ਆਹ ਦੇਖ, ਇਹ ਸੱਥ ਬਣਾਈ ਹੈ ਇੱਥੇ ਬੈਠਣ ਨੂੰ, ਆਹ, ਹਨਾ? ਘਰ ਬੜੇ ਵੱਡੇ ਵੱਡੇ ਪਏ ਆ। ਜਦੋਂ ਆਪਾਂ ਸ਼ੁਰੂ ਤੋਂ ਬੜੇ ਕਿੰਨੇ ਉਦੋਂ ਵੱਡੇ ਘਰ ਸੀਗੇ ਉੱਥੇ ਵੀ, ਹਨਾ? ਆਹ ਪਿੰਡ ਦੀ ਛੋਟੀ ਜਿਹੀ ਗਲੀ ਜਾਂਦੀ ਆ, ਇਹ ਤਾਂ ਮੋਟਰਸਾਈਕਲ ਹੀ ਲੰਘੂਗਾ, ਹਨਾ? ਆਹ ਕੱਚੀ ਆ ਗਈ, ਹੋ ਜਾਈਏ ਤਕੜੇ। ਸ਼ਹਿਰਾਂ ਵਰਗੇ ਘਰ ਆ, ਛੋਟੇ ਛੋਟੇ। ਇਹ ਸਭ ਰੰਗ ਹੀ ਆ। ਇੱਧਰ। ਲੈ, ਖਤਮ ਹੋ ਗਈ। ਉਹ ਫਿਰ ਨੀ ਕਿਹੜੀ ਸੀ ਫਿਰ ਜਿਹੜੀ ਆਪਾਂ ਆਏ, ਜਿਹੜੀ ਉਹ ਵੱਡਾ ਰਸਤਾ ਸੀ, ਵੱਡਾ ਰੋਡ ਸੀ ਉਹ। ਉਹ ਉੱਥੋਂ ਮੁੜੂਗਾ। ਇੱਧਰ ਵਾਟਰ ਮਾਰਕਸ ਵੀ ਹੈਗਾ। ਬਾਈ, ਬਾਈ ਕੀ ਹਾਲ ਆ? ਬਾਈ, ਬਾਈ ਟੋਕਰਾ ਬਣਾਈ ਜਾਂਦਾ, ਟੋਕਰੀਆਂ ਬਣਾਈ ਜਾਂਦੇ। ਅੱਛਾ ਜੀ। ਤੇ ਉਹ border ਦੇਖਣਾ ਬਾਈ ਯਾਰ, ਤਾਰ ਕਿੰਨੀ ਕੁ ਦੂਰ ਆ ਤੁਹਾਡੇ ਪਿੰਡ ਤੋਂ? ਹਾਂਜੀ, ਕਿੱਧਰ ਦੀ? ਪੱਕੀ ਪੱਕੀ, ਠੀਕ ਆ। ਤੇ ਜਿਹੜਾ ਆਹ ਮਗਰਲਾ ਰਸਤਾ ਸੀ ਕੱਚਾ?
ਉਹ ਵੀ ਇੱਧਰ ਹੀ ਆ ਜਾਂਦਾ।
ਠੀਕ ਹੈ ਜੀ, ਕਿੰਨੀ ਕੁ ਦੂਰ ਆ ਇੱਥੋਂ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਫੋਨ, ਤੁਹਾਡੇ ਪਿੰਡ ਯਾਰ ਸਕੂਲ ਹੈਗਾ? ਛੋਟਾ ਕਿ ਵੱਡਾ?
ਛੋਟਾ ਹੀ।
ਅੱਛਾ।
ਰਾਜੋਕੇ ਵੱਡੇ ਉਹ।
ਹਾਂ, ਰਾਜੋਕੇ ਤਾਂ ਵੱਡੇ, ਪਰ ਰਾਜੋਕੇ ਤਾਂ ਵੇਖ ਲਿਆ। ਐਡਾ ਕੁ ਪਿੰਡ ਆ ਨਾ ਤੁਹਾਡਾ, ਛੋਟਾ ਹੀ ਪਿੰਡ ਹੈ। ਚਲੋ, ਆਪਾਂ ਇਹ ਰਸਤੇ ਚੱਲਦੇ ਆਂ, ਕਿਉਂਕਿ ਸਾਰੇ ਕੱਚੇ ਕੱਚੇ ਰਸਤੇ ਆ। ਸਿੱਧੇ ਕਿਆ ਨਾਲ ਨਾਲ ਆਹਾ ਨਾ। ਤੇ ਫਿਰ ਉਹ ਜਿਹੜੀ ਮੰਨ ਲਓ ਉਧਰ ਆ ਜਿਹੜਾ ਗੇਟ, ਫਿਰ ਉਧਰ ਦੀ ਨਹੀਂ ਆਪਾਂ ਦੇਖ ਸਕਦੇ? ਅੱਛਾ, ਇੱਧਰ ਦੀ ਨੇੜਾ। ਦੋ ਰਸਤੇ ਆ, ਇੱਕ ਤਾਂ ਉਹ ਜਾਂਦਾ ਸੀ, ਆਪਾਂ ਉਧਰ ਦੀ ਵੀ ਜਾ ਸਕਦੇ, ਇੱਕ ਆਹ। ਚਲੋ, ਆਪਾਂ ਵੈਸੇ ਤਾਂ ਬਾਈ ਨੇ ਦੱਸਤਾ ਆਪਾਂ ਨੂੰ ਵੀ ਆਹ ਰਸਤਾ ਤੁਹਾਨੂੰ ਉਹ ਉੱਥੇ ਲੈ ਜਾਊਗਾ। ਯਾਰ ਇੱਕ ਗੱਲ, ਕੱਲ ਆਪਾਂ ਗਏ, ਕੱਲ ਵੀ ਆ ਕੱਚਾ ਰਸਤਾ, ਅੱਜ ਵੀ ਉਵੇਂ। ਇੱਟਾਂ ਉੱਟਾਂ ਹੀ ਲਾ ਦੇਣ ਇੱਥੇ, ਪਰ ਕਿਉਂ ਭਾਈ?
ਸਹੀ ਆ, ਇੰਨਾ ਕੁ ਜਿੰਨਾ ਕੁ ਲੋਕੀ ਮਤਲਬ ਫਸਲਾਂ ਆਪਦੀ ਵੱਢਣ ਦੇ ਲਈ ਟਰੈਕਟਰ ਟਰਾਲੀਆਂ ਲੰਘਾਉਂਦੇ ਆ, ਓਨਾ ਕੁ ਰਸਤਾ। ਬਾਈ ਗਿਆ ਸੀ, ਬਾਈ ਨੂੰ ਪੱਠੇ ਤਾਂ ਮੈਂ ਚੁਕਾ ਤੇ। ਤੇ ਹੁਣ ਇਹ ਕੱਚੇ ਕੱਚੇ ਰਸਤੇ ਤੁਸੀਂ ਦੇਖਿਆ ਹੋਣਾ ਏ। ਸਾਹਮਣੇ ਪਿੱਛੇ ਮੇਰੇ border ਲਾਈਨ ਦੀ ਤਾਰ ਆ, ਆਜੋ ਦੇਖਦੇ ਆ। ਬੱਬੂ ਆ ਜਾ, ਜ਼ੀਰੋ ਲਾਈਨ ਤੇ ਦੇਖਦੇ ਆ। ਇੱਕ ਤਾਂ ਗੇਟ ਉੱਧਰ ਸੀਗਾ, ਉੱਧਰ ਨਹੀਂ ਆਪਾਂ ਜਾਣਾ ਕਿਉਂਕਿ ਦੂਰ ਪੈਂਦਾ। ਇੱਧਰ ਆ ਜਾਓ, ਇੱਧਰ ਆਪਾਂ ਦੇਖਦੇ ਆ ਕਿੰਨੀ ਕੁ ਦੂਰ ਆ। ਸਾਹਮਣੇ ਆ, ਅੱਧੇ ਕਿੱਲੇ ਦੀ ਬਾੜ ਤੇ ਆ ਹਨਾ। ਤੇ ਇੱਥੇ ਵੀ ਆਵਾਜ਼ ਆ ਰਹੀ ਬੱਬੂ ਉਹਨਾਂ ਦੇ ਪਿੰਡ ਦੀ। ਕਿਹੜਾ ਪਿੰਡ ਆ ਇੱਥੇ, ਪਤਾ ਕਿਹੜਾ? ਉਹੀ ਪਿੰਡ ਆ, ਕਿਉਂਕਿ ਰਾਜੋਕੇ ਤੋਂ ਵੀ ਉਹੀ ਪਿੰਡ ਸ਼ੋਅ ਹੋ ਰਿਹਾ। ਕੀ ਨਾਂ ਸੀਗਾ? ਚੱਠਿਆਂ ਵਾਲਾ ਹਨਾ, ਚੱਠਿਆਂ ਵਾਲਾ ਵੱਡਾ ਜਿਹਾ, ਵੱਡਾ ਪਿੰਡ ਜਾਂ ਟਾਊਨ ਹੋਊਗਾ, ਤਾਂ ਉਹਦੀ ਆਵਾਜ਼ ਆ ਰਹੀ ਆ। ਕੁਛ ਵੇਚਣ ਦੀ ਆਵਾਜ਼ ਆ ਰਹੀ ਹੋਊਗੀ। ਇੱਧਰ ਹੈ ਨੀ ਗਾ ਬਾਈ ਕੋਈ, ਚਲੇ ਗਏ ਪੱਠੇ ਪੁੱਠੇ ਲੈ ਕੇ। ਇੱਕ ਨੂੰ ਤਾਂ ਮੈਂ ਚੁਕਾ ਤੇ। ਆਹ ਦੇਖ ਕਿੰਨਾ ਫਲ ਲੱਗਿਆ ਬੱਬੂ ਉਰੇ ਆ। ਬੱਲੇ ਬੱਲੇ ਬੱਲੇ, ਵਿਰਲਾ ਜਿਹਾ ਆ। ਤੋਰੀਏ ਦੇ ਬੂਟੇ ਦੇਖਿਓ, ਫਲੀ ਦੇਖੋ ਕਿੰਨੀ ਮੋਟੀ, ਕਿੱਡੀ ਕਿੱਡੀ ਫਲੀ ਪਈ ਹਨਾ। ਤੋਰੀਆ ਇਹ। ਆਹ ਦੇਖੋ, ਮੈਂ ਆਲੇ ਦੁਆਲੇ ਹੀ ਆ ਬੱਬੂ, ਉੱਥੋਂ ਲੈ ਕੇ ਆਲੇ ਦੁਆਲੇ ਹੀ ਆ border. ਇੱਧਰ ਆ ਤਾਰਾਂ, ਉਹ ਫੇਰ ਉਹਨੂੰ ਮੁੜ ਗਈਆਂ ਫੈਂਸਿੰਗ। ਕੋਈ ਬੰਦਾ ਨਹੀਂ ਯਾਰ ਜਿਹਦੇ ਨਾਲ ਆਪਾਂ ਗੱਲ ਕਰ ਸਕੀਏ ਹਨਾ। ਸਾਰੇ, ਇੱਕ ਉਹ ਸੀਗਾ ਬਾਈ, ਉਹ ਮੁੜ ਗਿਆ ਪੱਠੇ ਲੈ ਕੇ। ਦਿਸਦੀ ਹੈ ਨਾ ਤਾਰ, ਦੇਖ ਲਾ, ਜਮਾਂ ਬਿਲਕੁਲ ਨੇੜਾ ਇੱਥੋਂ। ਹਾਂ ਵਾਲਾ ਅੱਧੇ ਕਿੱਲੇ ਤੇ ਤਾਰ ਆ ਸਾਰੀ। ਇਸ ਤੋਂ ਅੱਗੇ ਆਪਾਂ ਜਾ ਨਹੀਂ ਸਕਦੇ ਕਿਉਂਕਿ ਭਾਰਤ ਪਾਕਿਸਤਾਨ ਦਾ border ਆ। ਲੋਕ ਪਤਾ ਕੀ ਕਹਿੰਦੇ, ਜਿਵੇਂ ਕਈ ਕਹਿੰਦੇ ਇੰਟਰਨੈਸ਼ਨਲ border, ਇੰਟਰਨੈਸ਼ਨਲ border ਆ, ਸਹੀ ਆ ਉਹਨਾਂ ਦੀ ਗੱਲ, ਕਿਉਂਕਿ ਅੱਗੇ ਤਾਂ ਦੂਜਾ ਦੇਸ਼ ਆ। ਇਸ ਤੋਂ ਪਾਰ ਜਾਣ ਲਈ ਸਾਨੂੰ ਵੀਜ਼ੇ ਦੀ ਲੋੜ ਆ, ਜਿਹੜਾ ਆਪਾਂ ਅੰਮ੍ਰਿਤਸਰੋਂ ਲਵਾਂਗੇ, ਵਾਹਗਾ border. ਆ ਇੱਧਰ ਤੂੜੀ ਹੈ, ਉਹ ਅੱਗੇ ਰਸਤਾ ਹੋਊ ਨਾ, ਤਾਰ ਦੇ ਨਾਲ ਨਾਲ ਰਸਤਾ। ਜਿਵੇਂ ਆਹ ਕਿਸਾਨ ਆ, ਇਹ ਹੁਣ ਮੇਰੇ ਕਿਹੜੇ ਭਾਈ ਦੀ ਪੈਲੀ ਆ, ਆਹ ਜਿਨ੍ਹਾਂ ਦੇ ਖੇਤ ਆ, ਉਹ ਹੁਣ ਘਰੇ ਹੋਣਗੇ ਜੇ ਹੁੰਦੇ ਤਾਂ। ਬਸ ਆਹ ਅਗਲਾ ਕਿੱਲੇ 'ਚ, ਇਹਨਾਂ ਕਿੱਲਿਆਂ 'ਚ ਤਾਂ ਫੈਂਸਿੰਗ ਲੱਗੀ। ਇੱਕ ਗੱਲ ਆ, ਰੋਡ ਇੱਥੇ ਵਧੀਆ ਹੈਗਾ, ਐਂ ਚਾਹੇ ਮੋਟਰਸਾਈਕਲ ਇੱਥੋਂ ਤੱਕ ਆ ਜਾਊਗਾ ਆਰਾਮ ਨਾਲ, ਗੱਡੀ ਨਹੀਂ ਆਉਂਦੀ।
اوہ چلے گیا یار منٹ 'ਚ ਬਾਈਕ ਭਜਾ ਕੇ, ਹਨਾ? ਹੈਂ? ਹਾਂ, اوہ اینی ਆਵਾਜ਼ ਮੈਨੂੰ ਪਤਾ ਇੱਧਰੋਂ ਨਹੀਂ ਆ ਰਹੀ ਆਪਣੇ ਪਿੰਡ, ਨਾ ਰਾਜੋਕੇ ਤੋਂ, ਨਾ ਪਲੋਹ ਪੱਤੀ ਤੋਂ, ਜਿੰਨੀ ਆਵਾਜ਼ ਇੱਧਰੋਂ ਆ ਰਹੀ ਆ। ਹੈ ਨਹੀਂ ਨਾ ਆਪਾਂ ਨੂੰ। ਇਹ ਮੇਰੇ ਬੈਕ ਸਾਈਡ ਤੇ ਸਾਰਾ border ਆ। ਆਹ ਜਿਹੜੇ ਕਿੱਲੇ 'ਚ ਆਪਾਂ ਖੜ੍ਹੇ, ਇੱਥੇ ਹੀ ਫੈਂਸਿੰਗ ਲੱਗੀ ਐ ਇਸੇ ਕਿੱਲੇ 'ਚ, ਹਨਾ? ਬੱਲੇ। ਇਹ ਤਾਂ ਇਹ ਜਾਂਦੇ ਹੋਣੇ ਆ ਖੇਤੀ ਕਰਨ ਦੂਜੇ ਪਾਰ, ਕਿਉਂਕਿ ਜ਼ਮੀਨ ਜਿਹੜੀਆਂ ਨਾਲ ਲੱਗਦੀਆਂ ਜ਼ਮੀਨਾਂ ਫੈਂਸਿੰਗ ਦੇ ਦੂਜੀ ਸਾਈਡ ਤੇ ਵੀ ਜਾਂਦੇ ਹੋਣੇ ਆ। ਅੱਗੇ ਤਾਂ ਕੋਈ ਚੌਂਕੀ ਆ ਗਈ ਨਾ BSF ਦੀ, ਉੱਥੇ ਨਹੀਂ ਆਪਾਂ ਜਾਣਾ, ਆਪਾਂ ਦੇਖ ਲਿਆ। ਤੇ ਇਹ ਸਾਰਾ ਹਾਂ, ਉੱਧਰੋਂ ਆਵਾਜ਼ਾਂ ਪਤਾ ਕਿਉਂ ਆ ਰਹੀਆਂ? ਕਿਉਂਕਿ ਨੇੜਾ ਹੈਗਾ ਇੱਥੋਂ। ਇੱਥੋਂ 500 ਮੀਟਰ ਦੀ, ਅੱਧੇ ਕਿਲੋਮੀਟਰ ਤੇ ਤਾਂ ਪਾਕਿਸਤਾਨ ਹੋਊਗਾ। ਲੈ, ਸਾਹਮਣੇ ਉਹਨਾਂ ਦੇ ਪਿੰਡ ਹੈਗੇ ਪਾਕਿਸਤਾਨ, ਮੇਰੇ ਭਾਈਆਂ ਦੇ ਪਿੰਡ, ਜਿਹੜੇ ਮੁਸਲਿਮ ਭਾਈ ਆ ਸਾਡੇ, ਉਹਨਾਂ ਦੇ ਪਿੰਡ। ਇਹ ਸਾਰੀ ਤਾਰ ਲੱਗੀ ਆ। ਆਵਾਜ਼ ਆ ਰਹੀ ਹੋਊਗੀ ਤੁਹਾਨੂੰ ਵੀ ਸ਼ਾਇਦ। ਇੱਥੇ ਖੜ੍ਹਦੇ ਯਾਰ, ਹੁਣ ਗਰਮੀ ਹੋ ਗਈ, ਮਤਲਬ ਦਿਨਾਂ ਦਾ ਫਰਕ ਪੈ ਗਿਆ। ਇੱਥੇ ਖੜ੍ਹ ਜਾਂਦੇ ਆ ਆਪਾਂ, ਟਾਹਲੀਆਂ ਜਿਹੀਆਂ ਹੈਗੀਆਂ। ਓਏ ਹੋਏ, ਇੱਥੇ ਖੜ੍ਹਦੇ ਹਾਂ। ਸਹੀ ਆ, ਸਹੀ ਆ, ਸਹੀ ਆ। ਉਹ ਜਿਹੜਾ ਟਾਵਰ ਲੱਗਿਆ ਯਾਰ, ਆਹ ਸਾਹਮਣੇ, ਇੱਕ ਮਿੰਟ, ਆਹ ਵਾਲਾ ਲਾਈਟ, ਇਹ ਆਪਣੇ ਵਾਲੀ ਸਾਈਡ ਆ। ਠੀਕ ਆ, ਠੀਕ ਆ, ਠੀਕ ਆ। ਤਾਰਾਂ, ਲਾਈਟਿੰਗ ਲੱਗੀ ਇਹ ਫੈਂਸਿੰਗ ਦੀ। ਓਕੇ। ਉਹ ਜਿਹੜੇ ਦਰਖਤ ਆ, ਉਹ ਪਾਕਿਸਤਾਨ ਵਾਲੀ ਸਾਈਡ ਤੇ ਆ। ਕਿੰਨੇ ਯਾਰ, ਕਿੰਨੇ ਦਰਖਤ ਆ ਉੱਧਰ ਵੀ, ਕਮਾਲ ਆ। ਚਲੋ, ਦਰਖਤ ਤਾਂ ਲਾਉਣੇ ਚਾਹੀਦੇ ਆਪਾਂ ਨੂੰ ਵਾਤਾਵਰਨ ਨੂੰ ਵਧੀਆ ਰੱਖਣ ਵਾਸਤੇ। ਲਾਈਟਿੰਗ ਲੂਟਿੰਗ ਲੱਗੀਆਂ ਸਾਰੀਆਂ। ਇੰਨੀ ਨੇੜੇ ਆਪਾਂ ਬੈਠੇ ਆ ਅੱਜ, ਅੱਜ ਤਾਂ ਬਿਲਕੁਲ ਨੇੜੇ ਆ ਗਏ। ਹੁਣ ਤਾਂ ਦੇਖਦੇ ਆਂ ਅੱਗੇ, ਮੇਰਾ ਕੋਈ ਭਾਈ ਸਾਡਾ ਮਿਲ ਜੇ, ਕੋਈ ਅੰਕਲ ਮਿਲ ਜੇ, ਕੋਈ ਵੀ ਮਿਲ ਜੇ, ਫਿਰ ਆਪਾਂ ਉਹਦੇ ਨਾਲ ਗੱਲਾਂ ਗੱਲਾਂ ਕਰਾਂਗੇ, ਕਿਉਂਕਿ ਜ਼ਮੀਨਾਂ ਜਿਹੜੀਆਂ ਇਹ ਵਾਹੁੰਦੇ ਆ ਤੇ ਜ਼ਮੀਨਾਂ ਵਾਹੁਣ ਦੇ ਲਈ ਇਹਨਾਂ ਨੂੰ ਉੱਧਰ ਵੀ ਜਾਣਾ ਪੈਂਦਾ, ਪਾਕਿਸਤਾਨ ਵੀ ਜਾਣਾ ਪੈਂਦਾ, ਮਤਲਬ ਫੈਂਸਿੰਗ ਟੱਪ ਕੇ ਜਾਣਾ ਪੈਂਦਾ। ਪਾਕਿਸਤਾਨ ਤਾਂ ਨਹੀਂ ਹੈ ਤਾਂ ਜ਼ਮੀਨਾਂ ਆਪਣੀਆਂ, ਠੀਕ ਆ, ਤੇ ਉਹਦੇ ਲਈ ਇਹਨਾਂ ਨੂੰ ਉੱਧਰ ਵੀ ਜਾਣਾ ਪੈਂਦਾ। ਦੇਖੋ ਯਾਰ, ਆਹ ਫਲੀਆਂ ਬਹੁਤ ਲੱਗੀਆਂ, ਮੈਂ ਤਾਂ ਇਹੋ ਹੀ ਦੇਖੀ ਜਾਂਦਾ ਪਹਿਲਾਂ। ਮੇਰੇ ਬੈਕ ਸਾਈਡ ਤੇ ਦੇਖੋ, ਇਹ ਤੋਰੀਆ ਹੀ ਹੋਊਗਾ, ਕਿਉਂਕਿ ਸਰ੍ਹੋਂ ਦੇ ਆਹ ਫੁੱਲ, ਸਰ੍ਹੋਂ ਦੇ ਫੁੱਲ ਤਾਂ ਅਜੇ ਫੁੱਲ ਹੀ ਆ, ਅਜੇ ਹੁਣ ਫਲੀਆਂ ਨਹੀਂ ਲੱਗੀਆਂ। ਕਿੰਨੀਆਂ ਮੋਟਰਾਂ, ਇੱਕ ਆਹ ਮੋਟਰ ਹੈਗੀ, ਇੱਕ ਉਹ ਸਾਹਮਣੇ ਬਾਈ ਦੀ ਮੋਟਰ ਆ, ਤੇ ਇੱਧਰ ਤਾਂ ਸਾਰੀ ਉਹ ਵੀ ਆ ਸਾਰੀ ਆਪਾਂ ਘਿਰ ਗਏ ਅੱਜ, ਸਾਰੀ ਸਾਈਡ ਤੇ ਫੈਂਸਿੰਗ ਆ, ਠੀਕ ਆ। ਤੇ ਹੁਣ ਦੇਖਦੇ ਆਪਾਂ ਉਹ ਸਾਹਮਣੇ ਪਿੰਡ, ਜਿਹੜੇ ਪਿੰਡੋਂ ਆਪਾਂ ਆਏ ਸੀਗੇ, ਤੁਸੀਂ ਪਹਿਲਾਂ ਦੇਖਿਆ, ਉਹ ਪਿੰਡ 'ਚ ਬਹੁਤ ਕੁਛ ਚੀਜ਼ਾਂ ਹੈਗੀਆਂ, ਉਹ ਆਪਾਂ ਦੇਖਣੀਆਂ। ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਬਾਈ ਨੇ ਆਹ ਕੀ ਬੀਜਿਆ ਮੋਟਰ ਤੇ? ਆਹ ਕੁਛ ਬੀਜਿਆ ਲੱਗਦਾ ਹੈਂ। ਇੱਧਰ ਬਾੜ ਕਰੀ ਹੋਈ ਆ, ਦੇਖੋ। ਠੀਕ ਆ, ਠੀਕ ਆ। ਧਨੀਆ ਧੁਨੀਆ ਵੀ ਲਾਇਆ ਇਹਦੇ ਵਿੱਚ, ਕੀ ਪਤਾ ਕੀ ਬੀਜਿਆ ਹੋਵੇ, ਆਲੂ ਉਲੂ ਲਾਏ ਹੋਣਗੇ। ਪਹਿਲਾਂ ਆਪਾਂ ਉਹ ਉੱਧਰ ਜਾਣ ਲੱਗੇ ਸੀ, ਉਹ ਉੱਧਰ ਵੀ ਜਿੱਥੇ ਉਹ ਦਰਖਤ ਜੇ ਨਾ, ਇੱਥੇ ਵੀ ਚੌਂਕੀ ਹੈਗੀ ਆ, ਉੱਧਰੋਂ ਵੀ ਫੈਂਸਿੰਗ ਬਿਲਕੁਲ ਨੇੜੇ ਹੀ ਆ। ਉਹ ਮੋਟਰਸਾਈਕਲ ਰੁਕਿਆ ਮੇਰਾ, ਉੱਥੋਂ ਚੱਕਦੇ ਆ, ਹੁਣ ਪਿੰਡ ਚੱਲਦੇ ਆ। ਇੱਕ ਗੱਲ ਹੈਗੀ ਆ ਯਾਰ, ਜਿੰਨਾ ਮਤਲਬ ਇਹ ਪਿੰਡ border ਤੋਂ ਦੂਰ ਆ, 1 ਕਿਲੋਮੀਟਰ ਦੀ ਵਾਟ ਆ ਨਾ ਇਹ ਤੇ ਤਾਰਾਂ ਤੋਂ, ਫੈਂਸਿੰਗ ਤੋਂ 1 ਕਿਲੋਮੀਟਰ ਦੀ ਵਾਟ ਹੀ ਪਾਕਿਸਤਾਨ ਦਾ ਪਿੰਡ ਹੋਊਗਾ ਸੇਮ ਹੀ। ਪਰ ਆਪਣੇ ਪਿੰਡ ਸ਼ਾਂਤ ਆ, ਉੱਥੇ ਕਿੰਨੀ ਆਵਾਜ਼ ਆ ਰਹੀ, ਕੋਈ ਆਲੂ ਲੈ ਲਓ ਕਹਿ ਰਿਹਾ, ਕੋਈ ਗੰਢੇ ਲੈ ਲਓ, ਹਨਾ। ਤੇ ਜਦੋਂ 3 ਕੁ ਵੱਜਦੇ ਆ ਤੇ ਉਦੋਂ ਅਜ਼ਾਨ ਦੀ ਆਵਾਜ਼ ਆਉਂਦੀ ਆ। ਮਤਲਬ ਆਪਣੇ ਪਿੰਡ ਨਾਲੋਂ ਉੱਧਰ ਜ਼ਿਆਦਾ ਆਵਾਜ਼, ਜਾਂ ਉਹਨਾਂ ਦੇ ਸਪੀਕਰ ਵੱਡੇ ਆ, ਹਨਾ, ਜਾਂ ਉਹਨਾਂ ਦੇ ਗਲੇ ਵੱਡੇ ਆ। ਬਾਈ ਫੇਰ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਖੇਤ ਖੂਤ ਵਾਲੇ ਆ ਨਾ ਇਹ। ਕਿੰਨੀਆਂ ਕਣਕਾਂ, ਆਪਣੇ ਤਾਂ ਅਜੇ ਬੱਲੀਆਂ ਨਹੀਂ ਲੱਗੀਆਂ ਹਨਾ, ਕਣਕਾਂ ਬੱਲੀਆਂ ਨਹੀਂ ਪਈਆਂ, ਸਿੱਟੇ ਨਹੀਂ ਪਏ ਇਹਨਾਂ ਦੇ। ਪਿੰਡ ਵਾਲੇ ਉਹ ਦੇਖ ਆਪਾਂ ਨੂੰ ਖੜੇ ਦੇਖੀ ਜਾਂਦੇ ਆ ਉਹ। ਇਹ ਪਿੰਡ ਦਾ ਚਾਰ ਚੁਫੇਰਾ ਬਾਈ, ਇੱਥੋਂ ਜਮਾ ਬਿਲਕੁਲ ਕਲੀਅਰ ਦਿਸਦਾ। ਆ ਗਏ ਆਪਾਂ ਬੋਹੜ, ਬੱਲੇ ਬੱਲੇ ਬੱਲੇ। ਜਿਹੜੀ ਆਪਾਂ ਬਾਬੇ ਦੀ ਜਗ੍ਹਾ ਤੇ ਮੱਥਾ ਨਹੀਂ ਟੇਕਿਆ ਸੀ ਉੱਤੇ ਤਾਰਾਂ ਤੋਂ ਬਾਹਰ, ਬਾਬਾ ਬੋਹੜ, ਹਨਾ, ਤੇ ਬਾਬੇ ਬੋਹੜ ਦੀ ਜਗ੍ਹਾ ਤੋਂ ਮਤਲਬ ਐਂ ਹੀ ਸੀਗਾ। ਉੱਥੇ ਵੀ ਪਿੱਪਲ ਜਿਹੇ ਆ ਨਾ, ਇਹ ਪਿੱਪਲ ਦੇ ਬੋਹੜ ਦੋ ਆ, ਉੱਥੇ ਬੋਹੜ ਹੀ ਬਹੁਤ ਵੱਡਾ ਸੀਗਾ।
ਤੇ ਮੈਂ ਕਹਿੰਦਾ ਪਿੰਡ ਵੀ ਇਹਨਾਂ ਦੇ ਨਾਂ ਤੇ ਹੀ ਹੋਣਾ। ਕਿੰਨਾ ਉੱਚਾ, 100 ਫੁੱਟ ਤਾਂ ਹੋਊਗਾ ਇਹ। ਚੱਲ ਯਾਰ, ਇੱਕ ਗੱਲ ਪੋਜ਼ਿਟਿਵ ਪਤਾ ਕੀ ਆ, ਇੱਕ ਗੱਲ ਦੇਖੋ, ਚਾਹੇ ਬਾਬੇ ਦੇ ਨਾਂ ਤੇ ਹੈਗਾ, ਜਿਵੇਂ ਮਰਜ਼ੀ ਆ, ਜੇ ਮੰਨ ਲਓ ਬਾਬੇ ਦੇ ਨਾਂ ਤੇ ਨਾ ਹੁੰਦਾ ਤਾਂ ਅੱਜ ਆਹ ਪਿੱਪਲ ਵੀ ਨਹੀਂ ਸੀ ਰਹਿਣਾ, ਬੋਹੜ ਵੀ ਨਹੀਂ ਸੀ, ਪੱਟ ਦੇਣਾ ਸੀ ਆਪਾਂ। ਇਹ ਗੱਲ ਸਭ ਤੋਂ ਵਧੀਆ, ਬਾਬਾ ਆਪ ਤਾਂ ਬੈਠਾ, ਉਹਨੇ ਮਤਲਬ ਦਰਖਤ ਵੀ ਬਚਾਏ। ਕਿੰਨੇ ਪੱਤੇ ਆ, ਕਿੰਨੇ ਪੰਛੀ ਰਹਿੰਦੇ ਆ। ਕਮਾਲ ਦਾ ਯਾਰ ਨਜ਼ਾਰਾ, ਬੱਲੇ ਬੱਲੇ ਬੱਲੇ। ਦੇਖੀਂ ਯਾਰ, ਕਿੰਨੇ ਸੋਹਣੇ ਹਰਿਆਵਲ ਕਿੰਨੀ ਆ। ਆ ਬਾਬਾ ਜੀ ਦੇ ਇੱਧਰ ਲੰਗਰ ਹਾਲ ਬਣਿਆ ਹਨਾ, ਕਿੰਨਾ ਸੋਹਣਾ ਬਣਿਆ। ਤਿੰਨ ਆ ਬੂਟੇ। ਹੋਰ ਵੀਰੇ ਕੀ ਹਾਲ? ਤੁਹਾਡਾ ਆਹੀ ਪਿੰਡ?
ਹਾਂਜੀ, ਇਹੀ ਪਿੰਡ।
ਠੀਕ ਹੈ।
ਅਸੀਂ ਛੋਟੇ ਛੋਟੇ ਸੀ ਜਦੋਂ ਦੇ, ਉਹ ਬੋਹੜ ਹੈ, ਦਾਦਾ ਜੀ ਸੀ ਮੇਰੇ।
ਅੱਛਾ।
ਇੱਥੇ ਸੇਵਾ ਕਰਦੇ ਬਾਬੇ ਦੇ।
ਅੱਛਾ ਜੀ।
ਉਹਨਾਂ ਨੇ ਇਹ ਦੂਜਾ ਲਾਇਆ ਸੀ ਲਿਆ ਕੇ। ਬਹੁਤ ਚਿਰ ਹੋ ਗਿਆ ਇਹਨੂੰ ਤੇ, ਮੇਰੇ ਹਿਸਾਬ ਚ ਘੱਟੋ ਘੱਟ 35 ਸਾਲ ਹੋ ਗਏ ਹੋਣੇ।
ਇਹ 35 ਸਾਲ ਹੋ ਗਏ ਤਿੰਨਾਂ ਨੂੰ?
ਉਹ ਪਰਲੇ ਬੋਹੜ ਨੂੰ।
ਪਰਲੇ ਨੂੰ, ਉਹ ਜਿਹਦਾ ਮੁੱਢ ਵੱਡਾ ਵਾ।
ਹਾਂਜੀ।
ਠੀਕ ਆ ਯਾਰ, ਇੱਕ ਗੱਲ ਵਧੀਆ, ਚਾਹੇ ਬਾਬੇ ਦੇ ਨਾਂ ਤੇ, ਜੇ ਮੰਨ ਲਓ ਬਾਬੇ ਦਾ ਨਾਂ ਨਾ ਹੁੰਦਾ, ਮੈਂ ਅੱਗੇ ਦੱਸਿਆ, ਪੱਟ ਦੇਣੇ ਸੀ ਨਾ ਆਪਾਂ।
ਫਿਰ ਤੇ ਪੱਟ
ਹਾਂਜੀ। ਆਪਾਂ ਕੁਛ ਰਹਿਣ ਨਹੀਂ ਦਿੰਦੇ ਹਨਾ। ਚਲੋ ਬਾਬੇ ਨੇ ਬਚਾਏ ਇਹ।
ਫਿਰ ਤੇ ਲਾਗੇ ਲਾਗੇ ਪਤਾ ਕੀ ਕਹਿਣਾ ਸੀ ਕਿ ਫਸਲ ਖਰਾਬ ਹੁੰਦੀ ਆ।
ਹੁਣ ਕੋਈ ਕੁਛ ਨਹੀਂ ਕਹਿੰਦਾ।
ਨਾ ਨਾ, ਹੁਣ ਇਹ ਬਾਬੇ ਦੇ ਨਾਂ ਤੇ ਪੈਲੀ ਆ।
ਅੱਛਾ ਜੀ।
ਪਹਿਲਾਂ ਛੋਟੇ ਛੋਟੇ ਇੱਥੇ ਮਤਲਬ ਗੁੰਮਟ ਸੀ, ਫਿਰ ਇੱਥੇ ਵਾਹਵਾ ਚੜ੍ਹਦੀ ਕਲਾ ਵਾਲੇ ਬਾਬੇ ਆ ਗਏ।
ਠੀਕ ਹੈ ਜੀ।
ਹੁਣ ਮੇਰੇ ਡੈਡੀ ਜੀ ਇੱਥੇ ਸੇਵਾ ਕਰਦੇ ਨੇ।
ਠੀਕ ਹੈ, ਵਧੀਆ ਬਣਿਆ।
ਦਰਬਾਰ ਬਣਾ ਤਾ, ਹਾਂਜੀ।
ਇੱਥੇ ਆ ਬੈਠਣ ਨੂੰ ਥੜੇ ਬਣ ਗਏ।
ਹਾਂਜੀ, ਬੈਠਣ ਨੂੰ ਥੜੇ ਬਣ ਗਏ, ਜਿਵੇਂ ਗਰਮੀਆਂ ਵੀ ਆ ਜਾਣੀਆਂ, ਫਿਰ ਛੋਟੇ ਛੋਟੇ ਬੱਚੇ, ਸਿਆਣੇ ਬੰਦੇ ਆ ਕੇ ਫਿਰ ਬੈਠੇ ਰਹਿੰਦੇ ਇੱਥੇ।
ਠੀਕ ਹੈ। ਤੁਹਾਡਾ ਪਿੰਡ ਤਾਂ ਯਾਰ ਜਮਾਂ border ਤੇ ਹੈ ਨਾ?
ਹਾਂਜੀ, border ਤੇ ਹੈ।
ਠੀਕ ਹੈ, ਠੀਕ ਹੈ। ਕੋਈ ਦਿੱਕਤ ਨਹੀਂ ਆਉਂਦੀ border ਦੀ?
ਨਾ ਨਾ ਨਾ।
ਹੈਂ?
ਕੋਈ ਦਿੱਕਤ ਨਹੀਂ।
ਤੇ ਇੱਧਰੋਂ ਅਸੀਂ ਉੱਥੇ ਸੁਣਦੇ ਸੀ, ਆਵਾਜ਼ਾਂ ਬੂਜਾਂ ਆਈ ਜਾਂਦੀਆਂ।
ਉਹ ਲਾਗੇ ਲਾਗੇ ਪਿੰਡ ਨੇ, ਜਿਹੇ ਚੱਠਿਆਂ ਵਾਲਾ ਹੋ ਗਿਆ।
ਚੱਠਿਆਂ ਵਾਲਾ।
ਹਾਂਜੀ, ਇਹ ਦੋ ਤਿੰਨ ਪਿੰਡ ਲਾਗੇ ਲਾਗੇ ਹੀ ਆ। ਤੇ ਉਹ ਫਿਰ ਉੱਥੇ ਆਪਦੇ ਜੋ ਨਮਾਜ਼ ਪੜ੍ਹਦੇ ਨਾ ਮੁਸਲਮਾਨ, ਫਿਰ ਲਾਗੇ ਲਾਗੇ ਪਿੰਡ ਉਹ ਆਪਦਾ ਇਹ ਵੇਲੇ।
ਉਹਨੂੰ ਉਹ ਆ ਵੇਚਣ ਦੀ ਕੁਛ ਆਵਾਜ਼ ਆਉਂਦੀ, ਕਿੰਨੀ ਕਿੰਨੀ ਉੱਚੀ ਬੋਲਦੇ ਆ।
ਹਾਂ ਹਾਂ, ਜਿਵੇਂ ਸਬਜ਼ੀ ਸੁਬਜ਼ੀ ਇੱਧਰ ਆਪਣੇ ਵੇਚਦੇ ਆ, ਉੱਧਰ ਵੀ ਏਦਾਂ ਹੀ ਮਤਲਬ।
ਅੱਛਾ। ਬਾਬੇ ਦੀ ਜਗ੍ਹਾ ਤੋਂ ਇੱਧਰ ਆ ਗਏ ਨਾ ਆਪਾਂ ਹੁਣ। ਇੱਧਰ ਇੱਕ ਤਾਂ ਉਹ ਬਿਲਡਿੰਗ ਆ ਆਪਾਂ ਦੇਖਣੀ ਗੁਰਦੁਆਰਾ ਸਾਹਿਬ ਦੀ। ਸਿੱਧੇ ਹੀ ਚੱਲਦੇ ਯਾਰ। ਇਹ ਬਾਰਿਸ਼ ਬੂਰਸ਼ ਹੁੰਦੀ ਆ ਨਾ ਉਦੋਂ ਔਖਾ, ਕਿਉਂਕਿ ਆਹ ਕੁਛ ਗਲੀਆਂ ਕੱਚੀਆਂ ਕੁੱਚੀਆਂ। ਇੱਥੇ ਤਾਂ ਲੱਗੀਆਂ ਇੱਟਾਂ ਯਾਰ, ਆਹ ਤਾਂ ਵਧੀਆ।
ਪੁਰਾਣੇ ਪਿੰਡ, ਮਤਲਬ ਜੇ ਆਪਾਂ ਸੋਚ ਕੇ ਦੇਖੀਏ ਤਾਂ ਉੱਥੇ ਵੀ ਐਂ ਹੀ ਮਾਹੌਲ ਚਾਲ ਹੋਊਗਾ। ਘਰ ਸਾਹਮਣੇ ਹਨਾ, ਵੀਰੇ ਦਾ ਘਰ ਹੋਊਗਾ। ਇੱਧਰ ਲੈ, ਇੱਧਰ ਤਾਂ ਨਹੀਂ ਨਿਕਲਿਆ ਜਾਣਾ ਆਪਣੇ ਤੋਂ, ਮੋਟਰਸਾਈਕਲ ਫਸ ਜਾਣਾ। ਨਹੀਂ, ਜਿਹੜਾ ਆਪਾਂ ਉੱਧਰੋਂ ਗੁਰਦੁਆਰਾ ਸਾਹਿਬ ਦੇਖਿਆ ਉਹੀ ਆ ਇਹ, ਜਿਹੜਾ ਉਸ ਸਾਈਡ ਤੋਂ ਦੇਖਿਆ ਸੀ, ਹਨਾ। ਆ ਗਏ ਆਪਾਂ ਵਧੀਆ ਗਲੀ 'ਚ। ਆ ਬਾਬਾ ਜੀ ਦੀ ਇਮਾਰਤ ਆ, ਇਹਨੂੰ ਮੱਥਾ ਟੇਕ ਲਈਏ। ਸਤਿਨਾਮ। ਇਹ ਨਾਲ ਨਾਲ ਕੀ ਰਸਤਾ ਬੰਦ ਹੋ ਗਿਆ? ਓਹੋ, ਓਹੋ। ਮੋੜੋ, ਮੋੜੋ, ਪਿੱਛੇ ਮੋੜੋ ਭਾਈ। ਇੱਥੋਂ ਬਣਾ ਦੇ। ਕਿਹੜੀ ਕਿਹੜੀ ਗਲੀ ਮੁੜੀਏ ਆਪਾਂ, ਜਿਹੜੀ ਗਲੀ ਬਾਹਰ ਨੂੰ ਜਾ ਵੜੇ? ਹੈਂ? ਚੱਲ ਦੇਖੀ ਜਾਊਗੀ, ਆ ਜਾ। ਪੁਰਾਣੇ ਘਰ, ਪੁਰਾਣੀਆਂ ਗਲੀਆਂ, ਆਹਾ ਹਾ। ਨਿਕਲੂਗੀ, ਨਿਕਲੂਗੀ। ਸਾਥ ਦਿੱਤਾ ਆਪਣਾ ਕਿਸਮਤ ਨੇ। ਉਹ ਸਾਹਮਣੇ ਦੇਖੋ ਗਲੀ, ਵੱਡੀ ਗਲੀ 'ਚ ਪਊਗੀ ਇਹ ਨਿਕਲ ਕੇ। ਵੀਰੇ ਨੇ ਜਿਹੜਾ ਆਪਾਂ ਨੂੰ ਮਿਲਿਆ ਸੀ ਨਾ ਉੱਥੇ ਦਰਗਾਹ ਤੇ, ਉਹ ਆਪਾਂ ਨੂੰ ਘਰੇ ਲੈ ਗਿਆ। ਬਾਈ ਦੇ ਘਰੋਂ ਆਪਾਂ ਚਾਹ ਪੀਤੀ, ਚਾਹ ਪੀ ਕੇ ਤੇ ਇੱਧਰ ਆ ਗਏ ਹੁਣ, ਹਨਾ। ਹੋਰ ਬਾਈ ਕੀ ਹਾਲ? ਇਹ ਆ ਸਕੂਲ ਦੇਖੋ, ਸਕੂਲ ਦੀ ਕੰਧ, ਪੀਣ ਵਾਲਾ ਸਾਫ਼ ਪਾਣੀ, ਸਿੱਖਿਆ ਕ੍ਰਾਂਤੀ ਵੱਲ ਵਧਦਾ ਪੰਜਾਬ। ਯਾਰ ਕਿੱਡੇ ਵਧੀਆ ਨਾ ਲਾਈਨਾਂ ਜਿਹੀਆਂ ਲਿਖੀਆਂ। 8ਵੀਂ ਤੱਕ ਫ੍ਰੀ ਸਿੱਖਿਆ, ਪ੍ਰੀ ਪ੍ਰਾਇਮਰੀ ਤੋਂ ਲੈ ਕੇ 8ਵੀਂ ਤੱਕ। ਆਹ ਸਕੂਲ ਦਾ ਗੇਟ ਆ, ਇਸ ਪ੍ਰਾਇਮਰੀ ਸਕੂਲ, ਐਲੀਮੈਂਟਰੀ ਸਕੂਲ ਆ, ਪੱਤੀ ਪਲੋਹ ਹਨਾ, ਤਰਨ ਤਾਰਨ। ਹਾਂ, ਕਿੰਨਾ ਸੋਹਣਾ ਸਕੂਲ ਆ, ਅੰਦਰ ਦੇਖ ਪੇਂਟਿੰਗ ਪੂੰਟਿੰਗ ਕਰੀ ਕਿੰਨੀ ਵਧੀਆ ਛੋਟੇ ਬੱਚਿਆਂ ਨੂੰ। ਔਰ ਗੇਟ ਬੰਦ ਆ। ਨਾ, ਜਦੋਂ ਪੁਰਾਣੇ ਜ਼ਮਾਨੇ 'ਚ ਲੋਕ, ਜਦੋਂ ਆਹ ਰਸਤੇ ਕੱਚੇ ਸੀ, ਕੱਚੇ ਰਸਤੇ ਸੀ, ਧੂੜਾਂ ਪੱਟਦੇ ਆਉਂਦੇ ਸੀ ਗੱਡੇ ਜਾਂ ਕੁਛ ਵੀ, ਜਾਂ ਅਸੀਂ ਸਕੂਲ ਜਾਂਦੇ ਸੀ ਤੇ ਉਦੋਂ ਜਦੋਂ ਬੱਚੇ ਥੱਕ ਜਾਂਦੇ, ਆਹ ਬੈਂਚ ਤਾਂ ਹੁੰਦੇ ਨਹੀਂ ਸੀ, ਇਸ ਤਰ੍ਹਾਂ ਖੜ੍ਹ ਕੇ, ਖੜ੍ਹ ਜਾਣਾ ਦਰਖਤ ਦੇ ਤੇ ਇਸ ਤਰ੍ਹਾਂ ਨਲਕੇ ਚੱਲਦੇ ਹੁੰਦੇ ਸੀ, ਜਿਵੇਂ ਆਹ ਖੜ੍ਹਾ, ਇੱਥੋਂ ਪਾਣੀ ਪੀ ਲੈਣਾ, ਫੇਰ ਤੁਰ ਪੈਣਾ। ਰੌਣਕ ਰੌਣਕ ਹੁੰਦੀ, ਦੇਖ ਲੈਣਾ, ਇੱਥੋਂ ਬੈਠਿਆਂ ਦੇਖ ਲੈਣਾ ਕਿ ਫਲਾਨਾ ਆਉਂਦਾ, ਰੁਕ ਜੀਂ, ਉਹਨਾਂ ਨੂੰ ਨਾਲ ਲੈ ਜਾ, ਉਹਨਾਂ ਵਾਜਾਂ ਮਾਰਨੀਆਂ। ਕਿਉਂਕਿ ਜਦੋਂ ਮੰਨ ਲਓ ਚਾਰ ਪੰਜ ਬੱਚੇ ਇਕੱਠੇ ਤੁਰੇ ਜਾਂਦੇ ਨਾ, ਜਾਂ ਬੰਦੇ ਜਾਂ ਕੋਈ ਜਨਾਨੀਆਂ, ਤਾਂ ਉਹ ਗੱਲਾਂ ਕਰਦੇ, ਉਹਨਾਂ ਦਾ ਜਿਹੜੀ ਵਾਟ ਸੀਗੀ ਉਹ ਨਿਕਲ ਜਾਂਦੀ ਸੀ। ਤੇ ਜੇ ਮੰਨ ਲਓ ਬੈਠੇ ਰਹਿੰਦੇ, ਕੱਲਾ ਕੱਲਾ ਬੰਦਾ ਤੁਰ ਕੇ ਜਾਂਦਾ, ਤਾਂ ਫਿਰ ਵਾਟ ਜਿਹੜੀ ਆ ਉਹ ਨਿਬੇੜਨੀ ਬੜੀ ਔਖੀ ਹੁੰਦੀ ਸੀ। ਤੇ ਅੱਜ ਕੱਲ੍ਹ ਉਹ ਜ਼ਮਾਨੇ ਨਹੀਂ, ਜੇ ਕੋਈ ਲੰਘਦਾ, ਮੋਟਰਸਾਈਕਲ ਲੰਘ ਜਾਂਦਾ ਜਾਂ ਗੱਡੀ ਲੰਘ ਜਾਂਦੀ ਆ। ਹੁਣ ਤਾਂ ਜਾਂ ਕੋਈ ਗੱਡੀ ਲੰਘ ਜਾਂਦੀ ਜਾਂ ਮੋਟਰਸਾਈਕਲ ਫਰ ਫਰ ਕਰਕੇ ਲੰਘ ਜਾਂਦੇ ਆ। ਤੇ ਕੋਈ ਨਾ ਟਾਵਾਂ ਟਾਵਾਂ ਜਿਵੇਂ ਆ, ਸਤਿ ਸ਼੍ਰੀ ਅਕਾਲ ਜੀ, ਬਾਈ ਸਾਈਕਲ ਤੇ ਆ, ਕੋਈ ਟਾਵਾਂ ਟਾਵਾਂ ਸਾਈਕਲ ਦਿਸ ਪੈਂਦਾ। ਚਲੋ ਇਹ ਵੀ ਸ਼ੁਕਰ ਆ ਯਾਰ, ਕਿਤੇ ਨਾ ਕਿਤੇ ਸਾਈਕਲ ਆਪਾਂ ਦੇਖ ਲੈਂਦੇ ਆ, ਪਰ ਉਹ ਚੀਜ਼ਾਂ ਨਹੀਂ ਹੈਗੀਆਂ ਕਿ ਰਲ ਕੇ ਆਪਾਂ ਤੁਰੇ ਚੱਲੀਏ, ਕਿਉਂਕਿ ਉਦੋਂ ਸਿਹਤ ਵੀ ਠੀਕ ਤਾਂ ਹੀ ਰਹਿੰਦੀ ਸੀ, ਆਪਾਂ ਪੈਦਲ ਤੁਰੇ ਜਾਂਦੇ ਸੀ। ਤੇ ਦਿਨ 'ਚ ਅਸੀਂ 1.5 ਤੇ 1.5, 3 ਕਿਲੋਮੀਟਰ ਅਸੀਂ ਪੈਦਲ ਆਉਣ ਜਾਣ ਸਕੂਲੋਂ ਕਰਦੇ ਹੁੰਦੇ ਸੀਗੇ। ਵਧੀਆ ਮਾਹੌਲ ਸੀਗਾ, ਹੁਣ ਵੀ ਠੀਕ ਆ, ਚਲੋ ਪਰਮਾਤਮਾ ਦਾ ਸ਼ੁਕਰ ਆ। ਚਲੋ ਆਂਟੀ, ਕੀ ਨਾਂ ਕੀ ਆ ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ।
ਹਰਜਿੰਦਰ ਕੌਰ। ਇਹ ਆਂਟੀ ਜੀ ਦੇ ਘਰੇ ਸੀਗੇ ਆ, ਤੰਦੂਰ ਦੇਖ ਲਿਆ ਆਪਾਂ ਨੇ ਤੇ ਚੁੱਲ੍ਹਾ ਲਾਇਆ ਇਹਨਾਂ ਨੇ। ਆਹ ਵੱਡਾ ਚੁੱਲ੍ਹਾ ਹੈ ਨਾ? ਇੱਥੇ ਵੱਡੇ ਲੋਅ ਆਉਂਦੀ ਆ?
ਹਾਂਜੀ, ਇੱਥੇ ਫੁਲਕੇ ਪਕਾਈ ਦੇ ਆ। ਹਾਂਜੀ, ਉੱਤੇ ਫੁਲਕੇ ਲਾਈ ਦੇ ਨੇ।
ਆਹ ਤੰਦੂਰ ਆ।
ਹਾਂਜੀ।
ਤੇ ਇਹ ਹੁਣ ਪਕਾਉਂਦੇ ਇੱਥੇ ਕਿ ਨਹੀਂ?
ਨਹੀਂ, ਹੁਣ ਆਹ ਸਰਦੀ ਜਿਹੀ ਕਰਕੇ ਨਹੀਂ ਪਕਾਉਂਦੇ ਆ, ਮੀਂਹ ਮਾਂਹ ਕਰਕੇ।
ਅੱਛਾ, ਵਧੀਆ, ਵੈਸੇ ਇੱਥੇ ਪਕਾਉਂਦੇ ਨੇ, ਗੈਸ ਤੇ ਘੱਟ ਕਰਦੇ।
ਗੈਸ ਤੇ ਘੱਟ ਇਹਦੇ ਤੇ।
ਉਹ ਵਧੀਆ, ਪਿੰਡਾਂ 'ਚ ਤਾਂ ਐਂ ਹੀ ਹੁੰਦਾ। ਉਧਰ ਪਾਰਕ ਵੀ ਬਣਾਈ ਆ ਘਰ ਤੇ?
ਹਾਂਜੀ।
ਉਹ ਵੀ ਬਣਾਈ ਆ, ਹਾਂ, ਠੀਕ ਹੈ। ਠੀਕ ਹੈ ਜੀ, ਧੰਨਵਾਦ ਤੁਹਾਡਾ। ਬਾਬਾ ਜੀ ਦਾ ਕਮਰਾ ਹੈ ਨਾ? ਹਾਂ, ਨਾ ਨਾ, ਜੁੱਤੀ ਲਾਹੁਣੀ ਪੈਣੀ ਨਾ ਫਿਰ। ਹਾਂ, ਠੀਕ ਹੈ, ਠੀਕ ਹੈ, ਠੀਕ। ਇਹ ਤਾਂ ਵਧੀਆ ਰੰਗ ਰੁੰਗ ਕਰਿਆ ਤੁਸੀਂ। ਠੀਕ ਹੈ। ਰੋਕ ਲਿਆ ਇੱਥੇ, ਕਿੰਨਾ ਸੋਹਣਾ ਬਾਗ ਆ ਗਿਆ। ਬਾਗ ਹੈਗਾ ਇਹ ਅੰਬਾਂ ਦਾ। ਇੱਧਰ ਇਹਨਾਂ ਦੇ ਮੁੱਢ, ਉੱਤੋਂ ਛਾਂਗਤਾ ਸਾਰਾ ਹਨਾ, ਮੁੱਢ ਕਿੰਨੇ ਸੋਹਣੇ ਆ। ਇਹ ਹੁਣ ਫੁੱਟੂਗੇ, ਇਹ ਵੀ ਅੰਬ ਹੀ ਲੱਗਦੇ ਯਾਰ। ਬੱਲੇ ਬੱਲੇ ਬੱਲੇ, ਕਿੰਨੇ ਸੋਹਣੇ ਅੰਬ ਆ ਯਾਰ। ਕਿੱਡਾ ਘੈਂਟ ਬਾਗ, ਕਿੰਨੇ ਕਿੱਲਿਆਂ 'ਚ। ਇਹ ਬਾਗਾਂ ਦਾ ਪਿੰਡ ਹੀ ਲੱਗਦਾ ਮੈਨੂੰ ਲੱਗਦਾ, ਮਹਿਮੂਦਪੁਰਾ ਲਾਖਣਾ ਹਨਾ। ਇਹ ਆ ਅੰਬਾਂ ਦਾ ਬਾਗ। ਤੇ ਸਵੇਰੇ ਆਪਾਂ ਉਹ ਜਦੋਂ ਵੀਡੀਓ ਸਟਾਰਟਿੰਗ 'ਚ ਆਪਾਂ ਦੇਖਿਆ ਸੀ ਨਾ, ਉਹ ਬਾਗ ਸੀਗਾ, ਗੱਭੂ ਗੋਸ਼ਿਆਂ ਦਾ ਬਾਗ ਸੀ ਉਹ। ਕਿੰਨੀ ਸਫਾਈ ਵੀ ਕੀਤੀ ਆ, ਇੱਧਰ ਹਲ ਹੁਲ ਮਾਰੇ ਆ। ਤੇ ਕਿੰਨਾ ਸ਼ਾਂਤ ਮਾਹੌਲ ਆ। ਕੋਈ ਪੰਛੀ ਵੀ ਨਾ ਆਪਣੇ ਵਾਂਗੂ ਦਿਨੇ ਚੁਗ ਚੁਗ ਕੇ ਸ਼ਾਮੀਂ ਬੈਠਦੇ ਹੋਣੇ, ਕਿਉਂਕਿ ਜ਼ਿੰਦਗੀ 'ਚ ਇੱਕ ਚੀਜ਼ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਸਭ ਤੋਂ ਮਹਿੰਗੀ ਚੀਜ਼ ਤੰਦਰੁਸਤੀ ਆ ਦੋਸਤੋ। ਪ੍ਰਮਾਤਮਾ ਨੂੰ, ਰੱਬ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਜਿਹੜੀ ਦੁਨੀਆ ਦੀ ਸਭ ਤੋਂ ਜਿਹੜੀ ਮਹਿੰਗੀ ਚੀਜ਼ ਆ ਨਾ, ਉਹ ਤੁਹਾਨੂੰ ਮਿਲੇ, ਠੀਕ ਹੈ। ਤੇ ਇਹ ਸੀ ਅੱਜ ਦੀ ਵੀਡੀਓ, ਆਪਾਂ border ਏਰੀਏ ਪਿੰਡ ਦੇਖ ਰਹੇ ਹਾਂ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।